ਕਹਿੰਦੇ ਨੇ ਕਿ ਘਰ ਦੀਆਂ ਮਜ਼ਬੂਰੀਆਂ ਬੰਦੇ ਤੋਂ ਕੀ ਕੁਝ ਨਹੀਂ ਕਰਵਾ ਦਿੰਦੀਆਂ। ਇੱਕ 17 ਸਾਲਾਂ ਦੀ ਕੁੜੀ ਸੜਕ ਤੇ ਵੇਚ ਰਹੀ ਚਾਹ। ਚਾਹ ਦਾ ਖੋਖਾ ਚਲਾ ਕਰ ਰਹੀ ਆਪਣੇ ਘਰ ਦਾ ਗੁਜ਼ਾਰਾ। ਸਮਾਜ ਸੇਵੀ ਪੁਲਿਸ ਅਧਿਕਾਰੀ ਨੇ ਕੁੜੀ ਦੀ ਕੀਤੀ ਹੌਸਲਾ ਅਫਜ਼ਾਈ। ਇਸ ਕੁੜੀ ਨੂੰ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋਵੋਗੇ, ਜਿਸ ਦੀ ਕਿ ਉਮਰ ਮਹਿਜ਼ 17 ਸਾਲ ਹੈ ਤੇ ਨਾਂ ਹੈ ਕੋਮਲਪ੍ਰੀਤ ਕੌਰ, ਜਿਸ ਨੇ ਕਿ ਆਪਣੇ ਘਰ ਪਰਿਵਾਰ ਨੂੰ ਚਲਾਉਣ ਦੇ ਲਈ ਚਾਹ ਦਾ ਖੋਖਾ ਲਗਾਇਆ। ਦੱਸ ਦਈਏ ਕਿ ਪੜ੍ਹਾਈ ਦੇ ਨਾਲ-ਨਾਲ ਕੋਮਲਪ੍ਰੀਤ ਕੌਰ ਨੇ ਆਪਣਾ ਘਰ ਦਾ ਗੁਜ਼ਾਰਾ ਕਰਨ ਦੀ ਠਾਣ ਲਈ। ਦਰਅਸਲ ਇਸ ਕੁੜੀ ਦਾ ਪਿਓ ਜੋ ਕਿ ਨਸ਼ੇੜੀ ਹੈ, ਤਾਂ ਅਕਸਰ ਹੀ ਇਹਨਾਂ ਦੀ ਕੁੱਟਮਾਰ ਕਰਦਾ ਸੀ ਅਤੇ ਤਸ਼ੱਦਦ ਢਾਉਂਦਾ ਸੀ ਮਾਂ ਤੇ, ਜਿਸ ਦੇ ਚੱਲਦਿਆਂ ਨਸ਼ੇੜੀ ਪਿਓ ਨੇ ਪੂਰੇ ਪਰਿਵਾਰ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਤਾਂ ਇਸ ਕੁੜੀ ਨੇ ਹਿੰਮਤ ਨਹੀਂ ਹਾਰੀ, ਤਾਂ ਆਪਣੇ ਪੈਰਾਂ ਤੇ ਆਪਣੇ ਦਮ ਤੇ ਘਰ ਪਰਿਵਾਰ ਚਲਾਉਣ ਦੀ ਠਾਣ ਲਈ। ਤਾਂ ਕੁੜੀ ਦੀ ਸੋਚ ਇਹ ਹੈ ਕਿ ਉਹ ਆਪਣੇ ਦਮ ਤੇ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੇ ਪਿਓ ਨੂੰ ਇਹ ਦੱਸਣਾ ਚਾਹੁੰਦੀ ਹੈ ਕਿ ਜਿਸ ਪਰਿਵਾਰ ਨੂੰ ਅੱਜ ਦਰ-ਦਰ ਦੀਆਂ ਠੋਕਰਾਂ ਖਾਣ ਦੇ ਲਈ ਮਜਬੂਰ ਕਰ ਦਿੱਤਾ, ਤਾਂ ਉਹੀ ਪਰਿਵਾਰ ਆਪਣੇ ਦਮ ਤੇ ਉਹਨਾਂ ਨੇ ਸਭ ਕੁਝ ਬਣਾ ਲਿਆ। ਕੋਮਲਪ੍ਰੀਤ ਦਾ ਇਹ ਕਹਿਣਾ ਹੈ ਕਿ ਅੱਜ ਉਸ ਦੀ ਇੱਕ ਛੋਟੀ ਜਿਹੀ ਚਾਹ ਦੀ ਸਟਾਲ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਦਾ ਇੱਕ ਵੱਡਾ ਕੈਫੇ ਹੋਵੇਗਾ, ਤਾਂ ਲੋਕ ਪ੍ਰਸ਼ੰਸਾ ਕਰਨਗੇ। ਤਾਂ ਕੁੜੀ ਦਾ ਇਹ ਵੀ ਕਹਿਣਾ ਹੈ ਕਿ ਅੱਜ ਜਿਹੜੇ ਲੋਕੀ ਤਾਨੇ ਮਿਹਣੇ ਮਾਰਦੇ ਨੇ ਕਿ ਇੱਕ ਜੱਟਾਂ ਜ਼ਿਮੀਂਦਾਰਾਂ ਦੀ ਕੁੜੀ ਹੋ ਕੇ ਇਹ ਚਾਹ ਵੇਚ ਰਹੀ ਹੈ, ਤਾਂ ਉਹਨਾਂ ਲੋਕਾਂ ਦੇ ਵੀ ਜਲਦ ਮੂੰਹ ਬੰਦ ਹੋ ਜਾਣਗੇ।
ਜਿਹੜਾ ਨਾਮ ਕੀ ਤੁਹਾਡਾ ਜੀ?
ਕੋਮਲਪ੍ਰੀਤ ਕੌਰ।
ਉਮਰ?
17 ਸਾਲ।
ਇਹ ਚਾਹ ਦੀ ਸਟਾਲ ਲਾਉਣਾ ਪੈ ਰਿਹਾ ਤੁਹਾਨੂੰ, ਕੀ ਮਜਬੂਰੀ ਹੈ?
ਮਜਬੂਰੀ ਇਸ ਤਰ੍ਹਾਂ ਦੀ ਆ ਕਿ ਫਾਦਰ ਨੇ ਛੱਡਤਾ ਤੇ ਮੰਮਾ ਮੇਰੇ ਕੰਮ ਨਹੀਂ ਨਾ ਜ਼ਿਆਦਾ ਕਰ ਸਕਦੇ, ਸੋ that's ਦਾ ਤਾਂ ਕਰਕੇ ਲਾਉਣਾ ਪਿਆ, ਕਿਉਂਕਿ ਹੋਰ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ।
ਕੀ ਕਰਦੇ ਸੀ ਪਿਤਾ ਜੀ ਤੁਹਾਡੇ?
ਨਸ਼ਾ ਕਰਦੇ, ਛੱਡਤਾ ਸੀ ਸਾਨੂੰ।
ਕਿੰਨੇ ਕੁ ਤਸੀਹੇ ਦਿੰਦੇ ਸੀ?
ਹਾਂਜੀ।
ਕਿੰਨੇ ਕੁ ਮਾੜੇ ਹਾਲਾਤਾਂ 'ਚ ਰਹੇ ਤੁਸੀਂ?
ਹਾਲਾਤ ਤਾਂ ਵੀਰ ਜੀ ਬਹੁਤ ਜ਼ਿਆਦਾ ਮਾੜੇ ਨੇ, ਬਹੁਤ ਜ਼ਿਆਦਾ। ਕਦੇ ਸੋਚਿਆ ਨਹੀਂ ਸੀ ਇੰਨੇ ਮਾੜੇ ਹਾਲਾਤ ਆਉਣਗੇ।
ਪਰ ਬਾਪ ਵਾਸਤੇ ਤਾਂ ਧੀਆਂ ਬੜੀਆਂ ਪਿਆਰੀਆਂ ਹੁੰਦੀਆਂ ਨੇ, ਤੁਹਾਡੇ ਪਿਤਾ ਨੇ ਕਿਉਂ ਸਾਥ ਛੱਡਿਆ ਤੁਹਾਡਾ?
ਸਰ, ਉਹ ਨਾਂ ਦਾ ਹੀ ਪਿਤਾ ਵਾ, ਉੱਦਾਂ ਨਹੀਂ ਹੈਗਾ, ਕਿਉਂਕਿ ਜਿਹੜਾ ਪਿਤਾ ਹੁੰਦਾ ਨਾ, ਉਹ ਕਦੀ ਬੱਚਿਆਂ ਨੂੰ ਧੱਕਾ ਨਹੀਂ ਦਿੰਦਾ। ਚਲੋ ਬੱਚਿਆਂ ਨੂੰ ਕੀ, ਆਪਣੀ ਘਰ ਵਾਲੀ ਨੂੰ ਨਹੀਂ ਧੱਕਾ ਦਿੰਦਾ। ਚਲੋ ਜੇ ਧੱਕਾ ਦਿੱਤਾ ਵਾ, ਬਾਬਾ ਜੀ ਨੇ ਸਾਨੂੰ ਆਪਣਾ ਦਰ ਦਿੱਤਾ ਸੀ, ਪਰਮਾਤਮਾ ਨੇ ਆਪਣਾ ਪਿਓ ਮੰਨਿਆ, ਉਹਨੇ ਆਪਣੀ ਮਾਂ ਮੰਨਿਆ, ਜਦ ਕਿ ਸਾਡੇ ਕੋਲ ਮਾਂ ਪਿਓ ਸਾਡਾ, ਮੇਰੀ ਮਾਂ ਹੈਗੀ ਆ।
ਕਿੰਨੇ ਕੁ ਮਾੜੇ ਹਾਲਾਤਾਂ ਦੇ ਵਿੱਚ ਰਹੇ ਹੋ?
ਹਾਲਾਤ ਵੀਰ ਜੀ ਬਹੁਤ ਜ਼ਿਆਦਾ ਮਾੜੇ ਸੀ। ਦਿਹਾੜੀਆਂ ਕਰਨੀਆਂ, ਲੋਕਾਂ ਦੇ ਘਰਾਂ ਦੇ ਕੰਮ ਕਰਨੇ, ਮੱਝਾਂ ਦੀਆਂ ਧਾਰਾਂ ਚੋਣੀਆਂ। ਕਦੇ ਸੋਚਿਆ ਨਹੀਂ ਕਿ ਮੰਮਾ ਮੇਰੇ ਨੇ ਕਿ ਮੈਨੂੰ ਜੱਟ ਜ਼ਿਮੀਂਦਾਰਾਂ ਦੀ ਧੀ ਹੋ ਕੇ ਇਹ ਕੰਮ ਕਰਨੇ ਪੈਣਗੇ।
ਤੁਸੀਂ ਪੜ੍ਹਦੇ ਵੀ ਹੋ?
ਹਾਂਜੀ, +2 ਕਲਾਸ।
ਤਾਂ ਜਦੋਂ ਸਟਾਲ ਲਾਇਆ, ਰਿਸ਼ਤੇਦਾਰ ਭੈਣ ਭਰਾਵਾਂ ਨੇ ਕਿਸ ਨੇ ਸਾਥ ਦਿੱਤਾ?
ਨਹੀਂ, ਸਾਰਿਆਂ ਨੇ ਛੱਡ ਦਿੱਤਾ ਸੀ। ਸਾਰੇ ਆਹੀ ਕਹਿੰਦੇ ਸੀ, ਤੁਸੀਂ ਚਾਹ ਦੀ ਰੇਹੜੀ ਲਾ ਲਈ ਆ, ਸਾਡੀ ਬੇਇੱਜ਼ਤੀ ਕਰਾਤੀ ਆ, ਸਾਨੂੰ ਇੱਦਾਂ ਕਰਾਤਾ, ਸਾਨੂੰ ਉੱਦਾਂ ਕਰਾਤਾ ਵਾ। ਭਾਈ ਸਾਡੇ ਹੁਣ ਰੇਹੜੀ ਆ, ਕੁਛ ਟਾਈਮ ਬਾਅਦ ਜਿਸ ਦਿਨ ਕੈਫੇ ਜਾਂ ਮੇਰਾ ਲਾਸਟ ਡਰੀਮ ਇਹੀ ਹੈ ਇਹਨੂੰ ਬ੍ਰਾਂਡ ਬਣਾਉਣਾ, ਉਸ ਦਿਨ ਤੁਸੀਂ ਹੀ ਕਹਿਣਾ ਸਾਡੀ ਖਾਨਦਾਨੀ ਦੀ ਕੁੜੀ ਨੇ ਬ੍ਰਾਂਡ ਬਣਾਇਆ। ਸੋ ਮੋਸਟ welcome ਮੇਰੇ ਬ੍ਰਾਂਡ 'ਚ ਤੁਹਾਡਾ ਰਿਸ਼ਤੇਦਾਰ ਤੇ ਮੇਰੇ ਕੈਫੇ 'ਚ। ਉਦੋਂ ਆਇਓ ਜਦੋਂ ਬ੍ਰਾਂਡ ਬਣ ਗਿਆ, ਪਹਿਲਾਂ ਮੇਰੇ ਘਰ ਨਾ ਆਇਓ।
ਬਹੁਤ ਸੋਹਣਾ ਉਪਰਾਲਾ ਜੀ ਇਹ, ਜਿਸ ਤਰ੍ਹਾਂ ਬੇਟੀ ਨੇ ਇੱਕ ਪਿਤਾ ਦਾ ਉਹ ਚੈਲੰਜ ਜਿਹੜਾ ਐਕਸੈਪਟ ਕੀਤਾ ਕਿ ਤੁਸੀਂ ਦਿਹਾੜੀਆਂ ਕਰੋਗੇ, ਤੁਸੀਂ ਭੁੱਖੇ ਮਰੋਗੇ, ਤੁਸੀਂ ਮੇਰੇ ਪੈਰਾਂ ਤੇ ਡਿੱਗੋਗੇ। ਔਰ ਬੇਟੀ ਨੇ ਕੋਈ ਚੈਲੰਜ ਐਕਸੈਪਟ ਕਰਕੇ ਤੇ ਇੱਕ ਸਟਾਲ ਖੋਲ੍ਹਿਆ ਚਾਹ ਦਾ। ਤੇ ਬੇਟੀ ਦਾ ਸੁਪਨਾ ਵਾ ਕਿ ਮੈਂ ਸਟਾਲ ਨੂੰ ਇੱਕ ਬ੍ਰਾਂਡ ਬਣਾਵਾਂ ਔਰ ਮੈਂ ਕਿਸੇ ਕੈਫੇ ਹਾਊਸ ਤੱਕ ਪਹੁੰਚਾਂ। ਔਰ ਉਹਨਾਂ ਬੱਚਿਆਂ ਵਾਸਤੇ ਇੱਕ ਬਹੁਤ ਵੱਡਾ ਮੈਸੇਜ ਹੈ ਜਿਹੜੇ ਬੱਚੇ ਕਹਿੰਦੇ ਕਿ ਇੱਥੇ ਕੁਛ ਹੈ ਨਹੀਂ ਗਾ, ਇੱਥੇ ਨੌਕਰੀਆਂ ਨਹੀਂ ਹੈਗੀਆਂ, ਇੱਥੇ ਬਿਜ਼ਨਸ ਨਹੀਂ ਹੈਗਾ। ਇਹ ਇੱਕ ਉਹਨਾਂ ਦੇ ਮੂੰਹ ਤੇ ਬਹੁਤ ਵੱਡਾ ਇੱਕ ਮਿਸਾਲ ਪੈਦਾ ਕੀਤੀ ਆ ਕਿ ਅਸੀਂ ਕੋਈ ਵੀ ਕੰਮ ਇੱਥੇ ਖੋਲ੍ਹ ਕੇ ਤੇ ਆਪਣੇ ਆਪ ਨੂੰ ਸਫਲ ਕਰ ਸਕਦੇ ਹਾਂ। ਤੇ ਉਸ ਪਿਓ ਦੇ ਮੂੰਹ ਦੇ ਵਿੱਚ ਬਹੁਤ ਵੱਡੀ ਥੱਪੜ ਆ, ਚਪੇੜ ਹੈ ਕਿ ਜਿਹੜਾ ਇਸ ਵੇਲੇ ਜਿਨ੍ਹਾਂ ਨੂੰ ਇਸ ਵੇਲੇ ਬਹੁਤ ਜ਼ਰੂਰਤ ਸੀਗੀ ਤੇ ਇਹਨਾਂ ਨੂੰ ਛੱਡ ਗਿਆ। ਇਹ ਬੇਟੀ ਕਹਿੰਦੀ ਸੀ ਕਿ ਮੈਨੂੰ ਕਹਿੰਦੇ ਸੀ ਚਾਹ ਵਾਲੇ, ਚਾਹ ਵਾਲੇ, ਲੇਕਿਨ ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹ ਬੇਟੀ ਦਾ ਇੱਕ ਇਹੋ ਜਿਹਾ ਕੈਫੇ ਹਾਊਸ ਹੋਏਗਾ ਜਿਹਦੇ ਉੱਤੇ ਲੋਕੀ ਕਹਿਣਗੇ ਕਿ ਬੇਟਾ, ਤੁਸੀਂ ਜਿੱਥੋਂ ਕੰਮ ਸਿੱਖਿਆ, ਸਾਡਾ ਬੱਚਾ ਇੱਥੇ ਰੱਖ ਲਓ, ਸਾਡੇ ਬੱਚਿਆਂ ਨੂੰ ਥੋੜ੍ਹਾ ਕੰਮ ਸਿਖਾ ਦਿਓ। ਮੈਂ ਕਹਿੰਦਾ ਉਹ ਟਾਈਮ ਦੂਰ ਨਹੀਂ ਹੈਗਾ। ਤੇ ਜਿਹੜੇ ਲੋਕ ਆ ਇਹਨਾਂ ਤਾਨੇ ਮਾਰਦੇ ਸੀ, ਮਿਹਣੇ ਮਾਰਦੇ ਸੀਗੇ, ਉਹ ਇਹਨਾਂ ਕੋਲ ਆ ਕੇ ਇਹਦੇ ਕੰਮ ਪੁੱਛਣਗੇ ਵੀ ਤੁਹਾਡਾ ਬਿਜ਼ਨਸ ਕਿੱਦਾਂ ਸਫਲ ਹੋਇਆ।
ਕੀ ਦੱਸਿਆ ਪਿਤਾ ਜੀ ਨੇ, ਕਿਉਂ ਛੱਡਿਆ ਇਹਨਾਂ ਨੇ?
ਇਹਨਾਂ ਦੇ ਪਿਤਾ ਜੀ ਪਹਿਲਾਂ ਜਿਹੜੇ ਨਸ਼ਾ ਕਰਦੇ ਸੀਗੇ ਔਰ ਇਹਨਾਂ ਦੇ ਘਰ ਦੇ ਵਿੱਚ ਜਿਹੜੇ ਮਾਰ ਕੁਟਾਈ ਕਰਦੇ ਸੀ ਬੱਚਿਆਂ ਨੂੰ, ਘਰਦਿਆਂ ਨੂੰ, ਔਰ ਬਹੁਤ ਤਸ਼ੱਦਦ ਹੀ ਕਰਦੇ ਸੀਗੇ। ਤੇ ਜਦੋਂ ਇਹਨਾਂ ਨੂੰ ਛੱਡ ਕੇ ਚਲੇ ਗਏ ਨੇ ਤੇ ਇਹ ਅੱਜ ਕਿਰਾਏ ਦੇ ਮਕਾਨ ਤੇ ਰਹਿ ਰਹੇ ਨੇ। ਤੇ ਅੱਜ ਜਿਸ ਤਰ੍ਹਾਂ ਇਹਨਾਂ ਨੇ ਸਟਾਰਟ ਕੀਤਾ ਚਾਹ ਦਾ ਕੰਮ, ਤੇ ਇਹਦੇ ਨਾਲ ਇਹ ਆ ਵੀ ਜੇ ਚਾਹ ਦਾ ਕੰਮ ਸਟਾਰਟ ਕੀਤਾ, ਕੋਈ ਵੀ ਲੋਕ ਕਹਿੰਦੇ ਕਿ ਚਾਹ ਦਾ ਕੰਮ ਬੁਰਾ ਹੁੰਦਾ ਜਾਂ ਚਾਹ ਵਾਲੇ ਆ ਜਾਂ ਇਹਨਾਂ ਨੂੰ ਤਾਨੇ ਮਾਰਦੇ ਨੇ, ਲੇਕਿਨ ਇਹ ਚਾਹ ਦੇ ਕੰਮ ਤੋਂ ਕੋਈ ਵੀ ਸਫਲ ਆਦਮੀ ਆ, ਉਹਦੇ ਪਿੱਛੇ ਉਹਦੀ ਹਕੀਕਤ ਦੇਖੋ। ਉਹਦਾ ਕੰਮ ਹਮੇਸ਼ਾ ਜ਼ੀਰੋ ਤੋਂ, ਕੋਈ ਵੀ ਗਿਣਤੀ ਜਿਹੜੀ ਹੈ ਨਾ, ਉਹ ਜ਼ੀਰੋ ਤੋਂ ਸਟਾਰਟ ਹੁੰਦੀ ਹੈ। ਹੇਠਲੇ ਲੈਵਲ ਤੋਂ ਕੰਮ ਜਿਹੜਾ ਸਟਾਰਟ ਕੀਤਾ ਜਾਵੇ, ਉੱਪਰਲੇ ਲੈਵਲ ਤੱਕ ਪਹੁੰਚਦਿਆਂ ਪਹੁੰਚਦਿਆਂ ਉਹਨੂੰ ਚਾਰ ਚੰਨ ਲੱਗਦੇ ਨੇ। ਤੁਸੀਂ ਆਉਣ ਵਾਲੇ ਟਾਈਮ ਦੇਖਿਓ ਇਹਦਾ ਕੰਮ ਕਿੱਥੇ ਪਹੁੰਚਦਾ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਖਾਸ ਰਿਪੋਰਟ।